ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਇਆਂਗੇ ਨਾ, ਆਪਾਂ ਨੇ ਨਾ ਇਸ ਤਰ੍ਹਾਂ ਦਾ ਦੇਖ ਸਕਦੇ ਹੋ ਤੁਸੀਂ, ਆਪਣੇ ਕੋਲ ਗਰਮ ਸੂਟ ਹੈ ਤੇ ਆਪਾਂ ਨੇ ਹੁਣ ਨਾ ਇਹਦੇ ਵਿੱਚ ਕਾਟਾ ਪਾਉਣੀਆਂ ਨੇ। ਕਾਟਾ ਆਪਾਂ ਕਿਸ ਤਰ੍ਹਾਂ ਪਾ ਸਕਦੇ ਆ? ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਆਪਾਂ ਨੇ ਡਬਲ ਫੋਲਡ ਕਰਿਆ ਹੋਇਆ ਹੈ ਕੱਪੜਾ, ਫਰੰਟ ਤੇ ਬੈਕ ਸਾਈਡ ਦੇ ਦੋਨੇ ਪੱਲੇ ਆਪਾਂ ਨੇ ਰੱਖੇ ਹੋਏ ਨੇ। ਪਹਿਲਾਂ ਆਪਾਂ ਤੀਰੇ ਦਾ ਮਾਰਕ ਕਰਾਂਗੇ, ਠੀਕ ਹੈ ਜੀ। ਸੱਤ ਇੰਚ ਆਪਾਂ ਨੇ ਇਹਦਾ ਤੀਰਾ ਰੱਖਿਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਮੋਢੇ ਦਾ ਮਾਰਕ ਕਰ ਲੈਣਾ। ਇਸ ਤਰ੍ਹਾਂ ਆਪਾਂ ਬਾਕਸ ਬਣਾ ਲਾਂਗੇ, ਠੀਕ ਹੈ ਜੀ। ਇੱਥੋਂ ਵੀ ਆਪਾਂ ਨੇ ਸੱਤ ਇੰਚ ਰੱਖ ਲੈਣਾ ਤੇ ਉਸ ਤੋਂ ਬਾਅਦ ਆਪਾਂ ਨੇ ਇੱਥੇ ਚੈਸਟ ਦਾ ਨਾਪ ਲਗਾ ਲੈਣਾ। ਅਠਾਰਾਂ ਇੰਚ ਤੇ ਆਪਾਂ ਨੇ ਮਾਰਕ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਨੇ ਨਾ ਇੱਥੇ ਫਰੰਟ ਕਾਟ ਪਾ ਦੇਣੀ ਹੈ ਇੱਕ ਇੰਚ ਦੀ, ਇਸ ਤਰ੍ਹਾਂ ਇੱਕ ਇੰਚ ਦੀ ਆਪਾਂ ਨੇ ਇੱਥੇ ਫਰੰਟ ਕਾਟ ਪਾ ਦਿੱਤੀ ਆ ਤੇ ਦੋ ਇੰਚ ਦੀ ਆਪਾਂ ਢਾਈ ਤੱਕ ਦੀ ਆਪਾਂ ਬੈਕ ਕਾਟ ਪਾਵਾਂਗੇ, ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ। ਤੇ ਅੱਧਾ ਇੰਚ ਦੀ ਆਪਾਂ ਇੱਥੇ ਕਾਟ ਪਾਵਾਂਗੇ, ਮੋਢਾ ਡਾਊਨ ਕਰਾਂਗੇ। ਇੱਥੇ ਹੁਣ ਆਪਾਂ ਮਾਰਕ ਕਰਾਂਗੇ ਪਹਿਲਾਂ ਸਾਈਡ ਸਿਲਾਈ ਦਾ ਸਾਢੇ ਪੰਦਰਾਂ ਇੰਚ ਤੇ, ਠੀਕ ਹੈ ਜੀ। ਇੱਥੇ ਆਪਾਂ ਰੱਖਾਂਗੇ ਉੱਨੀ ਇੰਚ ਹਿੱਪ, ਠੀਕ ਹੈ ਜੀ। ਇੱਥੇ ਆਪਾਂ ਨੇ ਮਾਰਕ ਕਰ ਲਿਆ ਅਠਾਰਾਂ ਇੰਚ ਦਾ ਚੈਸਟ ਦਾ। ਇੱਥੇ ਆਪਾਂ ਮਾਰਕ ਕਰਾਂਗੇ ਸੋਲਾਂ ਇੰਚ ਤੇ ਫਿਟਿੰਗ ਦਾ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਵਾਧੂ ਕੱਪੜਾ ਕੱਟ ਕਰ ਦਾਂਗੇ। ਹੁਣ ਆਪਾਂ ਇੱਥੇ ਕਟਾਈ ਕਰਦੇ ਹਾਂ, ਪਹਿਲਾਂ ਕਾਟ ਪਾਉਨੇ ਆ। ਪਹਿਲਾਂ ਆਪਾਂ ਕਾਟ ਪਾਵਾਂਗੇ ਬੈਕ ਪੱਲੇ ਦੀ, ਠੀਕ ਹੈ ਜੀ। ਪਹਿਲਾਂ ਇਕੱਠੀਆਂ ਹੀ ਪਾਵਾਂਗੇ। ਠੀਕ ਹੈ ਜੀ। ਉੱਪਰ ਆਪਾਂ ਮੋਢਿਆਂ ਦੀ ਕਾਟ ਪਾਵਾਂਗੇ। ਹੁਣ ਆਪਾਂ ਉੱਪਰਲੇ ਪੱਲੇ ਦੇ ਵਿੱਚ ਫਰੰਟ ਕਾਟ ਪਾਵਾਂਗੇ, ਨੀਚੇ ਵਾਲਾ ਪੱਲਾ ਆਪਾਂ ਨੇ ਛੱਡ ਦੇਣਾ, ਠੀਕ ਹੈ ਜੀ। ਕੱਪੜੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਉੱਪਰਲਾ ਉੱਪਰਲਾ ਪੱਲਾ ਫੜਨਾ ਆਪਾਂ ਨੇ ਕੱਲਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਫਰੰਟ ਕਾਟ ਪਾ ਦਿੱਤੀ ਆ। ਇੱਥੇ ਆਪਾਂ ਵਾਧੂ ਕੱਪੜਾ ਲਾ ਦਾਂਗੇ ਨਾਲੋਂ। ਠੀਕ ਹੈ ਜੀ। ਹੁਣ ਆਪਾਂ ਇੱਥੇ ਫਰੰਟ ਨੈਕ ਦੀ ਕਟਾਈ ਕਰਾਂਗੇ, ਜਿਹੜਾ ਗੋਟ ਗਲਾ ਕਹਿੰਦੇ ਆ ਆਪਾਂ ਹਨਾ, ਉਹ ਬਣਾਵਾਂਗੇ। ਤੇ ਇੱਥੇ ਆਪਾਂ ਨੇ ਮਾਰਕ ਕਰਨਾ ਮਾਰਕ ਕਰਨਾ ਸਾਢੇ ਤਿੰਨ ਇੰਚ ਤੇ। ਸਾਢੇ ਤਿੰਨ ਇੰਚ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਨੇ ਚਾਰ ਇੰਚ ਦਾ ਮਾਰਕ ਆਪਾਂ ਨੇ ਇੱਥੇ ਕਰਨਾ, ਬਾਕਸ ਬਣਾ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਬਸ ਆਪਾਂ ਨੇ ਗਲਾਈ ਦੇ ਦੇਣੀ ਹੈ, ਠੀਕ ਹੈ ਜੀ। ਆਹ ਲੈਂਥ ਆ ਜਿਹੜੀ, ਤੁਸੀਂ ਇਹ ਸਾਢੇ ਤਿੰਨ ਇੰਚ ਵੀ ਰੱਖ ਸਕਦੇ ਹੋ ਤੇ ਚੜਾਈ ਹੈ ਜਿਹੜੀ ਉਹ ਵੀ ਤੁਸੀਂ ਚਾਰ ਇੰਚ ਰੱਖ ਸਕਦੇ ਹੋ। ਜਿਵੇਂ ਆਪਾਂ ਨੇ ਇੱਧਰਲੀ ਸਾਈਡ ਨੂੰ ਚਾਰ ਰੱਖਿਆ, ਇੱਧਰ ਨੂੰ ਵੀ ਚਾਰ ਰੱਖ ਸਕਦੇ ਹੋ। ਜੇ ਇੱਥੇ ਆਪਾਂ ਨੇ ਸਾਢੇ ਤਿੰਨ ਰੱਖਿਆ ਤਾਂ ਇੱਧਰ ਨੂੰ ਵੀ ਸਾਢੇ ਤਿੰਨ ਇੰਚ ਰੱਖ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਕਟਾਈ ਕਰ ਦਾਂਗੇ।
ਠੀਕ ਹੈ ਜੀ, ਬੈਕ ਸਾਈਡ ਦਾ ਆਪਾਂ ਨੇ ਨੈਕ ਕੱਟ ਨਹੀਂ ਕਰਨਾ, ਇਸੇ ਤਰ੍ਹਾਂ ਹੀ ਰੱਖਣਾਗਾ। ਠੀਕ ਹੈ ਜੀ, ਸਿੱਧਾ ਹੀ ਰੱਖਾਂਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਨੇ ਕਟਾਈ ਕਰ ਲਈ ਆ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।